ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਕੋਲੇ ਵੱਛੀਆਂ ਨੇ ਟੌਪ ਕਲਾਸ, ਇੱਕ ਬੈੜ ਬਾਈ ਤਾਜੀ ਸੂਈ ਆ, ਇੱਕ ਬਾਈ ਕੋਲੇ ਮੱਝ ਆ ਤਾਜੀ ਸੂਈ, ਇੱਕ ਮੱਝ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਕੱਚੀ ਆ ਬਾਈ। ਇੱਕ ਬਾਈ ਕੋਲੇ ਹੋਰ ਮੱਝ ਆ ਬਾਈ ਟੌਪ ਕਲਾਸ ਗੱਭਣ ਆ। ਗੋਰੇ ਕਿੰਨੇ ਕੁ ਦਿਨ ਲੈਂਦੀ ਆ ਇਹ?
ਦਸ ਦਿਨ ਲੱਗੇ ਬਾਈ ਇਹ।
ਠੀਕ ਆ, ਕੱਚੀ ਆ ਨਾ ਅਜੇ?
ਕੱਚੀ ਹੈ, ਦੁੱਧ ਨੂੰ ਖਰੀ ਆ ਬਾਈ।
ਹੂੰ, ਮੱਝ ਬਹੁਤ ਚੰਗੀ ਆ, ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ।
ਵਧੀਆ।
ਵਧੀਆ ਬਾਈ, ਠੀਕ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਗੋਰਾ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
Okay, mobile number?
Mobile number ਸਤਾਸੀ ਦੋ ਅਠਾਸੀ ਵੀਹ ਜ਼ੀਰੋ ਤਰਤਾਲੀ ਵੀਹ ਹੈ, ਪਿੰਡ ਭਦੌੜ ਆਪਣਾ।
ਓਕੇ ਬਾਈ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਅਹ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ,
ਪਲੂਣੀ ਸੂਈ ਹੈ ਵੀਰੇ, ਦੰਦਾਂ ਜੀ ਇਹ।
ਕਦੋਂ ਸੂਈ ਆ ਵੀਰੇ?
ਇਹ ਪਰਸੋਂ ਸ਼ਾਮ ਨੂੰ ਸੂਈ ਹੈ ਬਾਈ, ਇਹ ਮੱਛੀ ਦਿੱਤੀ ਨੇ।
ਠੀਕ ਆ, ਬੱਚਾ ਵੱਛੀ ਦੇਤੀ, ਵੱਛੀ ਬੜੀ ਚੰਗੀ ਆ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਵਧੀਆ ਵੱਛੀ ਆ ਜੀ।
ਕਿੰਨਾ ਕੁ ਬੋਲਾ ਬੋਲਾ ਹੁਣ?
ਬੌਲਾ ਬਾਈ ਗਿਆਰਾਂ ਬਾਰਾਂ ਕਿਲੋ ਹੈਗਾ ਹੁਣ ਇਹਦੇ ਥੱਲੇ।
ਠੀਕ ਆ ਬਾਈ, ਆਰਡਰ ਆਰਡਰ ਬੜਾ ਚੰਗਾ ਹਨਾ, ਕੱਦ ਚੰਗਾ, ਬਰੀਡ ਚੰਗੀ ਆ ਬਾਈ।
ਹਾਂਜੀ ਹਾਂਜੀ
ਬੱਚਾ ਮਗਰ ਵੱਛੀ ਆ, ਜਮਾ ਮੱਝ ਨਾਲ ਦਾ ਦੁੱਧ ਦੇ ਦੇਣਾ, ਫੈਂਟ ਫੂੰਡ ਫੁੱਲ ਆਊਗੀ।
ਹਾਂਜੀ।
ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਲੇਵਾ ਲੂਵਾ ਬੜਾ ਕਮਾਲ ਆ ਹਨਾ।
ਹਾਂ, ਵਧੀਆ ਫਿਟਿੰਗ ਵਾਲਾ ਲੇਵਾ ਬਾਈ, ਬਾਕੀ ਸੋਹਣਾ ਲੇਵਾ।
ਹੂੰ, ਫਿੱਟ ਫਿੱਟ ਲੇਵਾ। ਹੂੰ, ਕੀ ਮੁੱਲ ਆ ਜਾਇਜ਼?
ਇਹਦਾ ਪੰਤਾਲੀ ਕਰ ਦੇ ਡਾਕਟਰ ਆਪਾਂ ਮੁੱਲ ਜਾਇਜ਼।
ਮਾਨਤਾਨ ਵਿੱਚ ਹੋ ਜੂ।
ਦੁੱਧ ਪੰਦਰਾਂ ਕਿਲੋ ਮੌਜ ਨਾਲ ਪਾ ਦੋਗੀ।
ਠੀਕ ਆ ਬਾਈ। ਹੂੰ,
ਠੰਡੀ ਸੀਲ ਵਧੀਆ, ਚੋਣ ਨੂੰ ਮੋਟਾ ਮੋਟਾ ਚੋਣ ਆ।
ਜਮਾ ਜਾਇਜ਼ ਮੁੱਲ ਆ ਬਾਈ, ਪੰਤਾਲੀ ਹਜ਼ਾਰ ਰੁਪਿਆ।
ਹਾਂ, ਚਾਰੂ ਚੂਰੂ ਫੁੱਲ ਆ।
ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਹੂੰ ਹਾਂਜੀ
ਥਾਣ ਥੁਣ ਬਾਹਲਾ ਚੰਗਾ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਵਿਖਾ ਦਾ।
ਹੂੰ ਹਾਂਜੀ, ਚਵਾਈ ਦੇ।
ਚਵਾਈ ਚੈੱਕ ਕਰੋ, ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਹਾਂਜੀ,
ਕਿਆ ਬਾਤ ਆ ਬਾਈ, ਬਾਹਲੀ ਪੋਲੀ ਆ ਨਾ ਚਵਾਈ ਦੀ ਤਾਂ।
ਨਹੀਂ ਧਾਰ ਤਾਂ ਇਦੋਂ ਬਾਅਦ ਚ ਇਹਦੇ ਹੋਰ ਵੀ ਵਧੀਆ ਬਣ ਜਾਣੀ ਆ, ਹਜੇ ਬੌਲਾ।
ਠੀਕ ਆ। ਹੂੰ, ਸਹੀ ਗੱਲ ਆ ਬਾਈ, ਜਮਾਂ ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ ਬਾਈ, ਤੋਹਫਾ ਹੀ ਆ ਗਰਮੀਆਂ ਦਾ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂਜੀ,
ਚਵਾਈ ਦੇਖੋ, ਇੱਕ ਨੰਬਰ ਚੋਣਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕਹਿੰਦੇ ਬਾਈ।
ਨਹੀਂ ਵਧੀਆ ਵੀਰੇ, ਇੱਕ ਨੰਬਰ ਬੈੜ ਆ, ਬਾਕੀ ਪੰਦਰਾਂ ਸੋਲਾਂ ਸੇਰੀ ਬੈੜ ਆ ਯਾਰ।
ਹੂੰ, ਸਹੀ ਗੱਲ ਆ। ਕੀ ਮੁੱਲ ਆ ਗੋਰੇ ਜਾਇਜ਼?
ਪੰਤਾਲੀ ਦੇ ਦਾਂਗੇ ਆਪਾਂ।
ਪੰਤਾਲੀ ਦੀ ਹਨਾ, ਮਾਨਤਾਨ ਹੋ ਜੂ ਹਨਾ।
ਹਾਂਜੀ, ਕਰ ਦਾਂਗੇ ਬਾਈ, ਮਾੜਾ ਮੋਟਾ ਕਰ ਦਾਂਗੇ ਆਪਾਂ।
ਠੀਕ ਆ ਬਾਈ, ਜਮਾਂ ਜਾਇਜ਼ ਮੁੱਲ ਆ ਬਾਈ।
ਪੰਦਰਾਂ ਕਿਲੋ ਦਾ ਦੁੱਧ ਤਾਂ ਮਰਦੀ ਨਹੀਂ ਯਾਰ, ਬਾਕੀ ਫੈਂਡ ਵਾਲਾ ਦੁੱਧ ਪਾਉਗੀ, ਨਾ ਗਰਮੀ ਮੰਨੇ ਨਾ, ਪਹਿਲੇ ਟੀਕੇ ਰਹਿਣ ਵਾਲੀ ਆ।
ਹੂੰ, ਠੀਕ ਆ,
ਪਲੂਣ ਬੱਚੇ ਦੋ ਦੰਦ ਮੂੰਹੋਂ ਆ ਦੇਖ, ਹਜੇ ਬੌਲੀ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਬੜੀ ਚੰਗੀ ਚਵਾਈ ਆ ਹਨਾ।
ਹੂੰ ਇੱਕ ਨੰਬਰ ਬਾਈ।
ਦੇਖੀ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਲੈ ਬਾਈ, ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਯਾਰ।
ਹੂੰ ਸੋਹਣੀ ਆ ਬਾਕੀ ਜਿੰਨੀ ਹੈਗੀ ਆਪ ਯਾਰ।
ਹਾਂ, ਜੀ ਲੱਗਦਾ ਹਨਾ ਚੋਂਦੇ ਦਾ।
ਹਾਂਜੀ
ਅੱਗੇ ਆ ਗਈ ਦੋ ਨੰਬਰ ਤੇ ਮੱਝ, ਕਿਹੜਾ ਸੂਆ ਸੂਈ ਵੀ ਆ ਇਹ?
ਹਾਂਜੀ। ਸੂਈ ਦੇ ਤਾਜੀ ਵੀਰੇ ਇਹ ਕੱਲ ਦੀ ਕੱਟੀ ਲਿਆ ਮੱਝ ਦੀ ਖੋਲ ਕੇ ਬੱਚਾ
ਬੱਚਾ ਮਗਰ ਕੱਟੀ ਹਨਾ, ਕੱਟਾ।
ਨਹੀਂ ਕੱਟਾ ਵੀਰੇ, ਸੌਰੀ। ਹੂੰ
ਠੀਕ ਆ, ਬੱਚਾ ਮਗਰ ਕੱਟਾ ਬਈ ਆ ਬੈਠਾਗਾ, ਠੀਕ ਆ ਕਿ ਨਹੀਂ?
ਹੂੰ
ਤੇ ਕੱਲ ਸੂਈ ਆ ਇਹ?
ਕੱਲ ਸਵੇਰ ਸੂਈ ਆ ਬਾਈ ਇਹ ਪੰਜ ਵਜੇ।
ਠੀਕ ਆ, ਓਕੇ।
ਹਾਂਜੀ ਬਾਈ, ਚੌਦਾਂ ਕਿਲੋ ਤਾਂ ਮੌਜ ਨਾਲ ਦੇ ਦੂਗੀ ਮੱਝ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਗੋਰੇ? ਠੀਕ ਆ ਬਾਈ। ਹੂੰ
ਸਾਂਭਣ ਵਾਲੀ ਜ਼ਰੂਰ ਹੈਗੀ ਸੀ ਮੱਝ, ਜੇਰ ਜੂਰ ਦੀ ਓਕੇ ਆ, ਗਾਂ ਦੀ ਵੀ ਜੇਰ ਦੀ ਓਕੇ ਆ, ਮੱਝ ਵੀ ਓਕੇ ਆ।
ਠੀਕ ਆ ਬਾਈ। ਹੂੰ ਸੂਈ ਸਵਾਈ, ਬੱਚਾ ਮਗਰ ਕੱਟਾ, ਥਾਣ ਥੁਣ ਬਾਹਲਾ ਚੰਗਾ ਲੱਗਿਆ ਨਾ ਮੱਝ ਨੂੰ ਇਹ।
ਹਾਂਜੀ, ਇੱਕ ਨੰਬਰ ਆਈ।
ਹੂੰ ਮਾੜੀ ਖੋਲ ਦੇ, ਤੋਰ ਕੇ ਦਿਖਾ ਦੇ ਬਾਈ।
ਦਿਖਾ ਦੇ
ਲੈ ਤੋਰ ਕੇ ਦਿਖਾਉਂਦੇ ਆ, ਬਾਕੀ ਚਵਾਈ ਵੀ ਕੋਈ ਚੱਕਰ ਨਹੀਂ, ਚੈੱਕ ਕਰਵਾ ਦਿਆਂਗੇ ਇਹਦੀ। ਲੈ ਬੱਚਾ ਬੰਨ੍ਹ ਦੇ ਮੂਹਰੇ, ਬੰਨ੍ਹ ਦੇ ਵੀਰੇ।
ਬੱਚਾ, ਫੜ ਬੱਚਾ।
ਲੈ ਲੇਵਾ ਲੂਵਾ ਚੰਗਾ। ਇਹ ਸਿੰਗਾਂ ਤੋਂ ਘੋਨੀ ਆ ਨਾ, ਸਿੰਗ ਕਢਾਏ ਵੇ ਆ ਬਈ, ਲਗਾਏ ਵੇ ਆ ਤੇ ਸਿੰਗਾਂ ਤੋਂ ਘੋਨੀ ਆ ਬਈ।
ਹਾਂਜੀ, ਸਿੰਗ ਕਢਾਏ ਦੇ ਜੀ।
ਮੰਗ ਫੁੱਲ ਆ, ਮਿਲਦੀ ਘੱਟ ਆ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ। ਥਾਣੀ ਬਹੁਤ ਠੀਕ ਆ।
ਡਾਕਟਰ ਪੋਲੀ ਬਹੁਤ ਆ ਜਵਾਈ ਦੀ ਬਾਈ, ਪੰਜਾਹ ਲੱਖ ਲਈ ਮੈਂ ਲੈ ਲਓ, ਉਹ ਵੀ ਨਹੀਂ ਇੰਨੀ ਪੋਲੀ ਹੋਣੀ।
ਹੂੰ ਕੀ ਮੁੱਲ ਆ ਫਿਰ ਜਾਇਜ਼?
ਹੋਰ ਬੱਚੇ ਦੇ ਕੋਲ ਥੱਲੇ ਹਟ। ਮੁੱਲ ਕੁਛ ਕਰੀ ਚੱਲ ਕੇ ਸਤੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਸਤੱਤਰ ਹਜ਼ਾਰ ਦੀ ਮੱਝ ਜਿਹੜੀ ਦੇ ਦਿਆਂਗੇ ਬਾਈ। ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨ ਤਾਨ ਜ਼ਰੂਰ ਹੋ ਜਾਊਗਾ। ਤੇ ਧਾਰਾਂ ਇਹਦੀਆਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਵਿਖਾ ਦਿੰਦਾ ਗੱਲ। ਠੰਡੀ ਫੁੱਲ, ਜਿਵੇਂ ਮਰਜ਼ੀ ਬੱਚਾ ਛੱਡ ਤੇ ਬਹਿ ਜਾ, ਕਹਿੰਦੇ ਬਾਈ।
ਬਾਹਲੀ ਸੀ ਲੈ ਵੀਰੇ ਯਾਰ, ਅਸੀਂ ਤਾਂ ਬੌਲੇ 'ਚ ਹੀ ਫਿਰਦੀਆਂ, ਉਹ ਵੀ ਬੌਲੇ 'ਚ ਹੀ ਹੈ, ਇਹ ਵੀ ਬੌਲੇ 'ਚ।
ਹੂੰ ਹੂੰ ਸਹੀ,
ਉਹ ਪਹਿਲਾਂ ਸੂਪੀ
ਠੀਕ ਆ। ਹੂੰ ਓਕੇ।
ਆਪਣੇ ਘਰੇ ਸੂੰਗਾ, ਕੋਈ ਭਾਰ ਦੀ ਸ਼ਿਕਾਇਤ ਨਹੀਂ ਕਿਸੇ ਨੂੰ ਵੀ।
ਹੂੰ
ਠੀਕ ਆ, ਜੇਰ ਦੀ ਓਕੇ ਆ, ਮੇਨ ਕੰਮ ਤਾਂ ਇਹ ਹੁੰਦਾ।
ਸਹੀ ਗੱਲ ਆ ਬਾਈ।
ਉਹ ਬੱਚੀ ਮਾਰਦੀ ਆਈ, ਹੁਣ ਤੇਰੇ ਸਾਹਮਣੇ ਬੱਚਾ ਲਾਵਾਂ ਉਤਰੇ ਹੋਊਗੀ।
ਹੂੰ ਲੈ ਉਤਰੇ ਹੀ ਕਿ ਨਹੀਂ?
ਹਾਂ ਵੀ ਆ ਗਈ।
ਹੂੰ ਕਿਆ ਬਾਤ।
ਗਾਲ ਨਾ ਕੱਢਿਆ ਕਰ, ਵੀਡੀਓ ਬਣਦੀ ਵਿੱਚ ਤੂੰ ਐਵੇਂ ਗਾਲਾਂ ਕੱਢੀਆਂ ਪਸ਼ੂਆਂ ਦਾ ਕਹਿੰਦਾ ਪਤਾ ਨੀ ਹਿਲਦੇ ਹੋਣੇ ਆ।
ਲੈ ਬਈ ਥਾਣ ਥੁਣ ਬੜਾ ਚੰਗਾ ਹਨਾ ਗੁਰੇ।
ਹਾਂ,
ਹੂੰ
ਪਸ਼ੂਆਂ ਅੰਦਰ ਉਹ ਮਾਰੀ ਜਾਂਦਾ ਨਾ ਪਗਲਾ ਕਹਿੰਦਾ ਆਪਣੇ।
ਬਸ ਬਸ ਓਕੇ ਬਾਈ ਗੁਰੇ, ਮਾਰ ਦੇ ਧਾਰਾਂ ਬਾਈ।
ਦੇਖ ਡਾਕਟਰ।
ਲੈ ਬਾਈ ਥਾਣ ਦੇਖ ਕਿ ਨਹੀਂ ਇੱਕ।
ਹੂੰ, ਬੜਾ ਚੰਗਾ ਝੋਨਾ ਵੀਰੇ ਯਾਰ।
ਹੂੰ ਇੱਕ ਨੰਬਰ ਥਾਣ ਤੇ ਮੁੱਠੀ ਵਾਲਾ ਥਾਣ, ਉਹ ਚਵਾਈ ਵੇਖੋ ਬਾਈ ਕਹਿੰਦਾ ਪੋਲੀ ਬੜੀ ਆ।
ਹੂੰ,
ਲੈ
ਜਵਾਕ ਨੂੰ ਬਹਾ ਦੀ ਬਾਈ, ਪੰਜ ਸਾਲ ਦੇ ਉਹ ਵੀ ਚੱਲੂਗਾ।
ਹੂੰ ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਫੁੱਲ, ਦੁੱਧ ਵਾਲਾ ਪੀਸ ਆ ਕਿ ਨਹੀਂ?
ਦੇਖ ਦੁੱਧ ਬਾਈ ਚੌਦਾਂ ਤੋਂ ਬਾਹਰ ਲੈ ਲੂ ਜੇ ਕੋਈ ਚੰਗੀ ਸੇਵਾ ਕਰੂਗਾ।
ਬਾਕੀ ਆਹ ਮੁੱਲ ਨਹੀਂ ਮਿਲਣਾ ਕਿ ਨਹੀਂ?
ਤੋਕੜਾਂ ਦਾ ਭਾਅ ਵੀਰੇ ਯਾਰ ਪੰਦਰਾਂ ਕਿਲੋ ਦੇ ਡੇਢ ਲੱਖ ਦੀ ਵੀ ਨਹੀਂ ਮਿਲਦੀ।
ਹੂੰ ਸਹੀ ਗੱਲ ਆ ਬਾਈ।
ਇਹ ਤਾਂ ਗੱਲ ਕਰ ਆਪਾਂ ਤੇਜ਼ੀ ਕਰ ਰਹੇ ਹਾਂ, ਬੋਲੇ 'ਚ ਮੈਂ ਵੇਚ ਦਿੰਦੇ, ਇਹੀ ਮੈਂ ਦੁੱਧ ਤੇ ਕਰਕੇ ਵੇਚੀ ਹੋਵੇ, ਇਹਦਾ ਕੋਈ ਮੁੱਲ ਹੀ ਨਹੀਂ ਯਾਰ।
ਹੂੰ ਸਹੀ ਗੱਲ ਆ ਬਾਈ, ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ।
ਹੂੰ ਹਾਂਜੀ,
ਅੱਗੇ ਆ ਗਈਆਂ ਵੱਛੀਆਂ, ਕਿੰਨੀ ਕੁ ਉਮਰ ਆ ਕਰਮ ਵਾਲੀਆਂ ਦੀ?
ਇਹ ਪੰਜ ਸੱਤ ਕੁ ਮਹੀਨਿਆਂ ਦੀਆਂ ਬਈ, ਆ ਨੌ ਕੁ ਮਹੀਨਿਆਂ ਦੀ ਵੱਛੀ ਆ।
ਓਕੇ ਬਾਈ, ਸੀਮਨ ਕਿਹੜੇ ਦੀ ਆ ਪਤਾ ਕੁਛ ਵੀਰੇ?
ਆ ਇੱਥਾਂ ਨਹੀਂ, ਉਹ ਪਤਾ ਉਹਦਾ ਪਤਾ ਹੋਊ ਬਾਈ, ਪੁੱਛ ਦੂੰਗਾ ਮੈਂ ਤੈਨੂੰ ਕਹਿੰਦਾ।
ਠੀਕ ਆ, ਝੋਲੀ ਝੋਲੀ ਲੈ ਨੇੜ ਤੋਂ ਚੈੱਕ।
ਦੇਖ ਬਾਕੀ ਵਧੀਆ ਬੰਦੇ ਤੋਂ ਲੰਗਾ ਆਪਾਂ।
ਓਕੇ
ਇਹਦੀ ਮਾਂ ਇੱਕ ਤੀਹ ਬੱਤੀ ਲਈ ਸੀ ਉਹਨੇ ਬੰਦੇ ਨੇ ਪਲੂਣ ਵੱਛੀ।
ਠੀਕ ਆ, ਤੋਰ ਦੇ, ਜੋੜਾ ਹੀ ਖੋਲ ਲਾ ਬਾਈ, ਮਾੜੀਆਂ ਤੋਰ ਦੇ, ਦੋਨੇ ਤੋਰ ਦੇ ਇਕੱਠੇ।
ਜਰਸੀ ਦਾ ਬੱਚਾ ਕੋਈ ਚੱਕਰ ਨਹੀਂ, ਜਰਸੀ ਦਾ ਬੱਚਾ ਵੀ ਟੌਪ ਕਲਾਸ ਆ।
ਇਹ ਤੁਰਦੇ ਹੀ ਨਾ ਉਹਨੂੰ ਇਹ ਤੇਰੇ ਉਹ ਕਰਦੇ
ਲੈ ਫੇਸ ਫੂਸ ਛੋਟਾ, ਕੰਨ ਤੋਰਾ ਇੱਕ ਨੰਬਰ, ਝੋਲੀ ਚੰਗੀ ਆ।
ਆ ਫੇਸਬੁੱਕ ਦੇ
ਮਾਂ ਦਾ ਕੀ ਰਿਕਾਰਡ ਆ ਜੀ?
ਹੈਗਾ ਬਾਈ ਪੰਦਰਾਂ ਸੋਲਾਂ ਕਿਲੋ ਦਾ।
ਓਕੇ ਵੀਰੇ, ਕੀ ਮੁੱਲ ਇਹਦਾ ਜਾਇਜ਼?
ਇਹ ਦਸ ਦਾ ਦੇ ਦਾਂਗੇ ਆਪਾਂ,
ਦਸ ਹਜ਼ਾਰ ਦੀ ਮਾਨਤਾਨ ਵਿੱਚੋਂ ਓਕੇ ਬਾਈ, ਜਮਾ ਜਾਇਜ਼ ਮੁੱਲ ਆ, ਦਸ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਹੋ ਜਾਊਗਾ।
ਕਰ ਦਾਂਗੇ।
ਇਹਦੀ ਉਮਰ ਐਸਟੀਮੇਟ ਜਾਂ ਨੌ ਮਹੀਨੇ ਦੀ।
ਇਹ ਤੇ ਨੌਂ ਮਹੀਨੇ ਦੀ ਆ, ਦੇ ਫੇਸ ਕਿੰਨਾ ਚੰਗਾ।
ਕੱਟ ਕੁੱਟ ਬੜਾ ਚੰਗਾ ਨਾ ਫੇਸ ਤੇ।
ਇਹ ਵੀਰੇ ਦੋ ਲਈਆਂ ਸੀ, ਇੱਕ ਉਹ ਅੰਦਰ ਖੜੀ ਆ, ਉਹ ਪਹਿਲਾਂ ਲੈ ਲਈ ਕਿਸੇ ਨੇ।
ਓਕੇ, ਲੈ ਫੇਸ ਦੇ ਕੱਟ ਕੁੱਟ, ਨਾਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਇੱਕ ਨੰਬਰ ਹੈ ਕਿ ਨਹੀਂ?
ਹਾਂਜੀ, ਬਹੁਤ ਸੋਹਣਾ ਵੀਰੇ,
ਹੂੰ, ਬੱਚਾ ਇਹ ਵੀ ਬਹੁਤ ਚੰਗਾ ਯਾਰ, ਝੋਲੀ ਝੋਲੀ ਇੱਕ ਨੰਬਰ।
ਇੱਕ ਨੰਬਰ ਬਣੂ ਵੀਰੇ, ਖੁੱਲੇ ਫਿਰਦੇ ਆਏ ਸੀ।
ਮਾਂ ਦਾ ਰਿਕਾਰਡ ਵੈਸੇ
ਇਹਦਾ ਹੈਗਾ ਬਾਈ ਚੌਂਤੀ ਪੈਂਤੀ ਕਿਲੋ ਦਾ, ਚੰਗੀ ਪਿੱਛੀ ਦੀ ਬੈੜ ਹੈ ਬਈ।
ਠੀਕ ਆ। ਉਹ ਸੇਲ ਹੋ ਗਈਆਂ ਹੈ, ਉਹ ਸੇਲ ਹੋ ਗਈਆਂ ਦੋਨੇ।
ਹਾਂ, ਉਹ ਸੇਲ ਹੋ ਗਏ ਦੋਨੇ ਬਈ। ਹਾਂਜੀ, ਆ ਇੱਕ
ਠੀਕ ਆ ਬਾਈ, ਇਹਦਾ ਮੁੱਲ ਜਾਇਜ਼ ਆ,
ਇਹ ਪੰਦਰਾਂ ਦੀ ਹਾਂ ਨਾ ਦੇ ਦਾਂਗੇ ਯਾਰ।
ਪੰਦਰਾਂ ਹਜ਼ਾਰ ਦੀ ਬੱਚੀ ਦੇ ਦਿਆਂਗੇ ਬਾਈ ਕਹਿੰਦਾ, ਮਾਨਤਾਨ ਹੋ ਜਾਊਗਾ।
ਹੂੰ
ਜੋੜਾ ਇਕੱਠਾ ਖਰੀਦੋਗੇ ਵਧੀਆ ਮਾਨਤਾਨ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ, ਮੁੱਲ ਜਾਇਜ਼ ਆ।
ਹਾਂ ਜੀ, ਕਰ ਦਾਂਗੇ ਜੀ। ਬਾਕੀ ਸੋਹਣੀ ਆ, ਝੋਲੀ ਝੋਲੀ ਬਹੁਤ ਆ।
ਬੱਚੇ ਚੰਗੇ ਆ। ਹਾਂ, ਝੋਲੀ ਇੱਕ ਨੰਬਰ।
ਇਹਦੇ ਮਾੜਾ ਜਿਹਾ ਇੱਕ ਨਿਸ਼ਾਨ ਜਿਹਾ ਹੈਗਾ ਡਾਕਟਰ, ਪਰ ਉਹਦਾ ਬੱਟਾ ਨਾ ਮੰਨੇ, ਦੂਰ ਹੀ ਆ ਉਹ।
ਹੂੰ, ਹਾਂ ਠੀਕ ਆ ਬਾਈ, ਠੀਕ ਆ।
ਹਾਂ
ਦੋਨੇ ਬੱਚੀਆਂ ਚੰਗੀਆਂ, ਟੌਪ ਕਲਾਸ, ਮੱਝ ਸੂਈ ਸਵਾਈ, ਮੁੱਲ ਜਮਾ ਜਾਇਜ਼ ਆ, ਸਤੱਤਰ ਹਜ਼ਾਰ ਚ ਮਾਨਤਾਨ ਹੋ ਜਾਊਗਾ, ਸੂਈ ਸਵਾਈ ਆ।
ਹਾਂਜੀ, ਇੱਕ ਨੰਬਰ ਮੱਝ ਆ ਵੀਰੇ, ਦੁੱਧ ਵਾਲੀ ਆ।
ਤੇ ਵੈੜ ਬਹੁਤ ਚੰਗੀ ਆ ਬਾਈ, ਜਮਾ ਜਾਇਜ਼ ਮੁੱਲ ਪੰਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ,
ਥਾਣ ਮੈਂ ਕਹਿੰਦਾ ਬਾਹਲੀ ਚੰਗੀ ਉਤਰੀ ਆ ਹਨਾ।
ਆ ਦੇ ਆਪਾਂ ਅੱਧੀ ਦਾ ਚੋਈ ਦਿੱਤੀ ਬਾਈ ਬੈਠ ਥੱਲੇ। ਹੂੰ, ਚੋਹ ਦੇ ਨਾਲ ਹੀ ਦੁੱਧ ਜਾਂਦਾ।
ਹੂੰ, ਸਹੀ ਗੱਲ ਆ ਬਾਈ ਯਾਰ।
ਬਾਹਲੀ ਚੋਤੀ ਆਪਾਂ ਨੂੰ ਐ ਸੀ, ਮਗਲਾ ਕਹਿੰਦਾ ਪਤਾ ਨੀ ਹਿਲਦੀ ਨਾ ਹੋਵੇ।
ਹੂੰ, ਤੇ ਗੱਬਣ ਮੱਝ ਕਿਹੜਾ ਸੂਆ?
ਇਹ ਬਈ ਦੂਜੇ ਸੂਏ ਸੁੰਦੀ ਆ, ਪਿੰਡੋਂ ਹੀ ਲਈ ਇੱਥੇ ਨਾਲ ਦੇ ਪਿੰਡੋਂ।
ਓਕੇ,
ਥੱਲੋਂ ਦਿਖਾ ਬਹੁਤ ਸੋਹਣੀ ਆ।
ਕਿੰਨੇ ਦਿਨ ਲਊ ਹਜੇ?
ਲੈ ਜੂ ਹਫਤਾ ਬਈ ਯਾਰ।
ਹਫਤਾ ਲੈ ਜੂ। ਲੈ ਥਣ ਥੁਣ ਬੜਾ ਚੰਗਾ ਹਨਾ, ਕੱਲੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਕੱਚੀਆਂ ਵਾਲਾ ਮੁੱਲ ਹੋਊ।
ਹਾਂਜੀ, ਭਾਰਪੂਰ ਦੀ ਆਪੇ ਗਾਰੰਟੀ ਹੋਊਗੀ।
ਫੇਸ ਸਿੰਗ ਸੁੰਗ ਚੰਗਾ, ਬਾਕੀ ਤੋਰਾ ਚੈੱਕ ਕਰ ਲਓ, ਭਲੀ ਵੀ ਚੰਗੀ ਆ ਬਾਈ।
ਹਾਂਜੀ, ਚੌਦਾਂ ਕਿਲੋ ਦੁੱਧ ਪਾ ਦੂ ਡਾਕਟਰ ਮੌਜ ਨਾਲ, ਪੱਕਾ ਦਿੰਦੀ ਰਹੀ।
ਓਕੇ ਬਾਈ,
ਬਾਰਾਂ ਤੋਂ ਪਹਿਲੇ ਸੋ ਕੱਢਿਆ ਵੀ ਇਹਨੇ ਵੀਰੇ, ਪਿੰਡ ਲੋਕਲੀ ਮੈਂ ਲਈ ਆਪਾਂ।
ਠੀਕ ਆ ਬਾਈ, ਇਹਦਾ ਮੁੱਲ ਜਾਇਜ਼ ਆ,
ਇਹ ਇੱਕ ਦਸ ਦੇ ਦੂੰਗਾ।
ਇੱਕ ਲੱਖ ਦਸ ਹਜ਼ਾਰ ਦੀ ਮੱਝ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਥਣਾ ਥੁਣਾ ਦੀ ਵਿੱਥੀ ਚੈੱਕ ਕਰੋ, ਲੈ ਥਣ ਥੁਣ ਝੋਲੀ ਝੋਲੀ ਬਹੁਤ ਚੰਗੀ ਆ।
ਬਾਕੀ ਇੱਕ ਹੋਰ ਆ, ਠੰਡੀ ਬਹੁਤ ਆ, ਉੱਥੇ ਮੈਂ ਥਣ ਖਿੱਚ ਕੇ ਲਿਆ, ਇੱਥੇ ਭਾਵੇਂ ਹਿੱਲ ਜੇ।
ਹੂੰ, ਠੀਕ ਆ। ਹੂੰ, ਲੈ ਜਿਵੇਂ ਮਰਜ਼ੀ ਹੱਥ ਲਈ ਚਲੋ ਨਾ।
ਲੈ ਸਹੁੰ ਲੱਗੇ ਪਈ ਪ੍ਰਮਾਤਮਾ ਦੀ ਯਾਰ, ਠੰਡੀ ਬਹੁਤ ਨਾ ਹੋਵੇ।
ਹੂੰ,
ਹੁਣ ਕੜਾ ਵੱਜ ਗਿਆ ਫਿਰ ਵੀ ਹਿੱਲੀ,
ਠੀਕ ਆ। ਹੂੰ, ਪੂਛ ਚੱਕ ਕੇ ਖੜ ਜਾਂਦੀ ਹੈ, ਸਹੀ ਗੱਲ ਆ।
ਐਂ ਬਹਿ ਗਿਆ ਆਰਾਮ ਨਾਲ ਖੜ ਗਈ। ਹੂੰ
ਬਣੂ ਬਹੁਤ ਬਾਈ, ਜਿਹੜੇ ਹਿਸਾਬ ਨਾਲ ਤਿਆਰੀ ਆ, ਲੇਵਾ ਲੂਵਾ ਬਹੁਤ ਚੰਗਾ ਬਣ।
ਹੂੰ ਬਾਹਲੀ ਵਧੀਆ ਬਣੂਗੀ, ਚੌਦਾਂ ਤੋਂ ਬਾਹਰ ਵੀ ਦੁੱਧ ਪਾ ਦੂਗੀ ਯਾਰ।
ਹੂੰ,
ਬਾਕੀ ਲੇਵਾ ਮੂਹਰੋਂ ਲੈ ਉੱਪਰ ਕੇ।
ਸਹੀ ਗੱਲ ਆ। ਤੇ ਆ ਫਿਰ ਮੱਝ ਕਿੰਨੇ ਦਿਨ ਲਊ?
ਇਹ ਦਸ ਦਿਨ ਦੀ ਕੱਚੀ ਆ ਬਾਈ, ਵੱਡੀ ਬਹੁਤ ਆ, ਓਰੀਜਨਲ ਮਿਨੀ ਆ।
ਵੱਡੇ ਵੱਡੀ ਬਹੁਤ ਆ ਹਨਾ, ਮੀਣੀ ਆ ਹਨਾ।
ਅਬੇ ਮੈਂ ਇੱਧਰਲੇ ਪਾਸੇ ਖੜਨਾ, ਮੇਰਾ ਕੱਦ ਸੁੱਕਣਾ ਵਧੀਆ।
ਲੈ ਬਾਈ ਬਰਾਬਰ ਖੜੂ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਦੇਖ, ਹਾਂ ਆ ਲਾਈਟਾਂ ਛੱਡ।
ਕੱਦ ਬਹੁਤ ਆ ਯਾਰ ਹਨਾ, ਬੜੀ ਜਾਨ ਵਾਲੀ ਆ, ਪਲੀ ਵੀ ਵਾਲੀ ਆ ਬਾਈ।
ਹਾਂਜੀ,
ਹੂੰ, ਤੇ ਕੱਚੀਆਂ ਦਾ ਮੁੱਲ ਫਿਰ ਦੱਸਣਾ ਇਹਦਾ ਕਿ ਫੋਨ ਤੇ ਹੋ ਜੂ?
ਕਰ ਦਾਂਗੇ ਫੋਨ ਤੇ ਬਾਈ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲੈ। ਕੱਚੀ ਆ, ਵੈਸੇ ਹੀ ਦਿਖਾ ਦਿੰਦੇ ਆ, ਵੈਸੇ ਪਾਉਣੀ ਤਾਂ ਹੈ ਨਹੀਂ ਸੀ ਵੀਡੀਓ ਦੀ, ਨਮਾਉਣ ਨਮੂਣ ਵਾਲੀ ਆ ਹਜੇ ਨਹੀਂ ਗੋਰੇ।
ਹਾਂਜੀ ਹਾਂਜੀ,
ਹੂੰ, ਪਰ ਕੱਦ ਕੁੱਦ ਬਹੁਤ ਆ ਕਰਮ ਵਾਲੀ ਦਾ ਯਾਰ।
ਦੁੱਧ ਵਾਲਾ ਪੀਸ ਆ ਬਾਈ ਯਾਰ।
ਦੁੱਧ ਵਾਲਾ ਪੀਸ ਆ, ਮੁੱਲ ਵੀ ਜਾਇਜ਼ ਹੀ ਹੋਊ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ, ਕਿਉਂ ਦੂਜੇ ਪਸ਼ੂਆਂ ਦੇ ਹਿਸਾਬ ਨਾਲ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਹੈਗੇ।
ਹੂੰ ਮੰਗਣ ਨੂੰ ਦੋ ਮੰਗ ਲਏ, ਢਾਈ ਮੰਗ ਲਏ, ਇੱਕ ਪੰਤਾਲੀ ਦੀ ਮੈਂ ਦੇ ਦਾਂਗਾ।
ਹੂੰ ਠੀਕ ਆ ਬਾਈ, ਇੱਕ ਲੱਖ ਪੰਤਾਲੀ ਹਜ਼ਾਰ ਦੀ ਮੱਝ ਬਾਈ ਕਹਿੰਦਾ ਦੇ ਦਾਂਗੇ, ਮਾਨ ਤਾਂ ਹੋ ਜਾ।
ਆਹ ਦੇਖ ਲੈ ਬਾਈ।
ਹੂੰ ਕੱਦ ਬਹੁਤ ਹੈ ਯਾਰ।
ਹੂੰ
ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਇਹ ਵੀ ਸੀਲ ਬਹੁਤ ਆ ਯਾਰ।
ਸਹੀ ਹੈ ਬਾਈ।
ਦੇਖ।
ਹੂੰ ਕਿਆ ਬਾਤ ਆ ਬਾਈ।
ਹੂੰ।